ਦੇਖੋ, ਜੇ ਇਹਦੀ ਕੋਈ ਮੈਨੇਜਮੈਂਟ ਹੁੰਦੀ ਹੋਵੇ, ਅਸੀਂ ਤੁਹਾਨੂੰ ਕਹਿ ਦਿੰਦੇ ਵੀ ਬਈ ਸਾਡੇ ਕੋਲ ਮੈਨੇਜਮੈਂਟ ਇਹਦੀ ਹੋ ਜਾਊਗੀ। ਮਹਿਕਮਾ ਕਰੇ ਨਾ ਕਰੇ, ਇਹ ਉਹਦੀ ਜ਼ਿੰਮੇਵਾਰੀ ਹੈ।
ਇਹਦਾ ਸਰਪੰਚ ਇਹਦਾ ਰੋਜ਼ ਦਾ ਕਲੇਸ਼ ਨਿਬੜ ਜੀ। ਇੱਕ ਤਾਂ ਆਪਾਂ ਇਹਦਾ ਕਲੀਅਰ ਕਰਕੇ ਜਿਹੜਾ ਟਾਲੀਆਂ ਜੀ ਨੇ ਰੁਪਈਏ ਫਿਰ ਇਹਦੇ ਕੌਣ ਦੇਊ ਜੀ ਆਪਣਾ? ਇਹਦੇ ਆਪਣਾ ਜਿਹੜਾ ਆਪਣਾ ਕਿ ਠੇਕੇਦਾਰ ਨੂੰ ਸਿੱਧੇ ਗਾਹਾਂ ਤੋਂ ਮਿਲਣਗੇ?
ਮਹਿਕਮਾ ਹੀ ਕਰਾਊਗਾ ਕੰਮ ਇਹ ਪੂਰਾ ਪੱਕਾ, ਆਪਾਂ ਮਹਿਕਮਾ ਹੀ ਕਰਾਊ।
ਕੀ ਹੋਇਆ ਇਹ?
ਇਹ ਸੂਆ ਟੁੱਟ ਗਿਆ ਜੀ ਤਿੰਨ ਵਾਰੀ ਤੇ ਸਾਡਾ ਨੁਕਸਾਨ ਹੋ ਗਿਆ ਜੀ। ਮੇਰੇ ਕੋਲ 80,000 ਨੂੰ ਠੇਕੇ ਤੇ ਆ ਵਾਹਣ। ਹੁਣ ਇਹ ਕਹਿੰਦੇ ਵੀ ਅਸੀਂ ਕੱਚਾ ਚਲਾਵਾਂਗੇ, ਅਸੀਂ ਆਖਿਆ ਜੀ ਪੱਕਾ ਕਰਕੇ ਚਲਾਓ। ਜੇਈ ਸਾਹਿਬ ਵੀ ਕਹਿੰਦੇ ਵੀ ਕੱਚਾ ਚਲਾਉਣਗੇ। ਅਸੀਂ ਆਖਿਆ ਵੀ ਅਸੀਂ ਚੱਲਣ ਨਹੀਂ ਦਿੰਦੇ, ਆਪਦਾ ਪੱਕਾ ਕਰ ਲਓ ਤੇ ਚਲਾ ਲਓ, ਜਾਂ ਤੁਸੀਂ ਲਿਖ ਕੇ ਦੇ ਦਿਓ ਸਾਨੂੰ ਵੀ ਜੇ ਤੇਰਾ ਨੁਕਸਾਨ ਹੁੰਦਾ ਅਸੀਂ ਦੇਵਾਂਗੇ ਹਰਜਾਨਾ। ਜੇਈ ਸਾਹਿਬ ਲਿਖ ਕੇ ਦੇ ਦੇ ਮੈਨੂੰ।
ਕਿਹੜਾ ਪਿੰਡ ਤੇ ਕਿਹੜਾ ਏਰੀਆ ਹੈ?
ਉੱਲਕ ਹੈ ਜੀ ਪਿੰਡ।
ਅੱਛਾ, ਇਹ ਪਹਿਲਾਂ ਵੀ ਟੁੱਟਿਆ ਇਹ?
ਤਿੰਨ ਵਾਰੀ ਟੁੱਟ ਗਿਆ ਜੀ, ਇਹ ਤੀਜੀ ਵਾਰ ਟੁੱਟਿਆ ਹੁਣ, ਹੁਣ ਚੌਥੀ ਵਾਰ ਟੁੱਟੂ ਜਦੋਂ ਛੱਡ ਲਿਆ।
ਪਹਿਲਾਂ ਲਿਖਤੀ ਦਿੱਤਾ ਇਹਨਾਂ ਨੂੰ?
ਨਾ ਜੀ, ਕੁਛ ਨਹੀਂ ਦਿੱਤਾ।
ਪਹਿਲਾਂ ਬਣਾਉਣ ਵਾਸਤੇ?
ਨਾ ਜੀ, ਕੁਛ ਨਹੀਂ ਦਿੱਤਾ।
ਅੱਛਾ, ਹੁਣ ਕੀ ਕਹਿੰਦੇ ਆ ਮਹਿਕਮੇ ਵਾਲੇ?
ਇਹ ਮਹਿਕਮਾ ਕਹਿੰਦੇ ਵੀ ਕੱਚਾ ਚੱਲੂ। ਅਸੀਂ ਆਖਿਆ ਜੀ ਅਸੀਂ ਚੱਲਣ ਨਹੀਂ ਦਿੰਦੇ।
ਠੀਕ ਹੈ।
ਵੀ ਪੱਕਾ ਕਰ ਲਓ, ਜੇ ਪੱਕਾ ਟੁੱਟਦਾ ਹੈ, ਸਾਡਾ ਨੁਕਸਾਨ ਹੋ ਜੂ, ਅਸੀਂ ਆਪੇ ਚੱਲਾਂਗੇ।
ਠੀਕ ਹੈ।
ਕੱਚੇ 'ਚ ਅਸੀਂ ਨਹੀਂ ਚੱਲਣ ਦਿੰਦੇ। ਜੇ ਸਾਡਾ ਕੱਚੇ 'ਚ ਨੁਕਸਾਨ ਕਰਦਾ ਹੈ, ਤਾਂ ਜ਼ਿੰਮੇਵਾਰੀ ਲਿਓ, ਕਿਹੜਾ ਬੰਦਾ ਲਿਖ ਕੇ ਦਿੰਦਾ ਮੈਨੂੰ।
ਠੀਕ ਹੈ। ਉੱਲਕ ਕਿਸਾਨਾਂ ਦੇ ਜਿਹੜਾ ਉਹ ਮੋਗਾ ਟੁੱਟਿਆ ਹੋਇਆ ਉੱਥੇ ਤੁਸੀਂ ਮੌਕਾ ਦੇਖ ਕੇ ਆਓ, ਕੀ ਹੋਇਆ ਉਹ, ਕੀ ਕੀ ਕਰਨ ਵਾਲਾ ਉਹਦੇ 'ਚ?
ਤੇ ਜੀ ਇਹ ਮੈਂ ਇਸ਼ਾਂਤ ਜੇਈ, ਉਸਲਾ ਸੈਕਸ਼ਨ ਮੇਰੇ ਅੰਡਰ ਹੈ ਜੀ। ਉੱਲਕ ਮਾਈਨਰ ਤੇ ਇਹ ਟਾਹਣੀ ਪੇੜ ਦੀ ਗਿਰ ਗਈ ਸੀ ਤੂਫਾਨ ਕਰਕੇ, ਤਾਂ ਉਸਦੀ ਉਹ ਬਰੀਚ ਹੋ ਗਈ ਹੈ ਥੋੜ੍ਹੀ ਜਿਹੀ। ਹੁਣ ਮੈਂ ਮੌਕਾ ਦੇਖ ਲਿਆ ਜਾ ਕੇ, ਇੱਕ ਦੋ ਦਿਨ ਪਹਿਲਾਂ ਮੌਕਾ ਦੇਖ ਲਿਆ ਸੀ, ਤਾਂ ਉਸ 'ਤੇ ਆਪਾਂ ਬੰਦ ਬੰਦ ਕਰਨ ਦਾ, ਮਤਲਬ ਉਹਨੂੰ ਮਾਈਨਰ ਨੂੰ ਬੰਦ ਕਰਨ ਦਾ ਆਪਾਂ ਕੰਮ ਚਾਲੂ ਕਰਵਾਤਾ ਹੈ ਅਤੇ ਉਹ ਅੱਜ ਖਤਮ ਹੋ ਜਾਊਗਾ। ਮਤਲਬ ਕੱਚਾ ਬੰਨ ਆਪਾਂ ਕਰ ਰਹੇ ਹਾਂ, ਗੱਟੇ ਗੁੱਟੇ ਲਾ ਕੇ ਆਪਾਂ ਸਾਰਾ ਉਹ ਕਰਤਾ ਕੰਮ। ਪੱਕੇ ਦੀ ਆਪਾਂ ਪ੍ਰਪੋਜ਼ਲ ਉੱਚ ਅਧਿਕਾਰੀਆਂ ਨੂੰ ਅੱਗੇ ਭੇਜ ਦਾਂਗੇ, ਤਾਂ ਕਿ ਐਸਟੀਮੇਟ ਆਪਾਂ ਸਾਰਾ ਕੁਝ ਪ੍ਰਿਪੇਅਰ ਕਰਕੇ, ਟੈਂਡਰਿੰਗ ਪ੍ਰੋਸੈਸ ਹੁੰਦੀ ਹੈ, ਆਪਾਂ ਪੂਰਾ ਐਸਟੀਮੇਟ ਤਿਆਰ ਕਰਕੇ ਅੱਗੇ ਭੇਜ ਦਾਂਗੇ। ਆਪਾਂ ਜਦੋਂ ਪਾਸ ਹੋ ਜਾਊਗਾ, ਆਪਾਂ ਉਹਨੂੰ ਪੱਕਾ ਕਰਾ ਦਾਂਗੇ।
ਇਹ ਪਹਿਲਾਂ ਮਹਿਕਮੇ ਦਾ ਦੇਖਣ ਦਾ ਫਰਜ਼ ਬਣਦਾ ਸੀ, ਬਹੁਤ ਚਿਰ ਹੋ ਗਿਆ ਪਹਿਲਾਂ, ਇਹ ਕਾਫੀ ਦਰਖਾਸਤਾਂ ਉਹਨਾਂ ਨੇ ਪਹਿਲਾਂ ਵੀ ਦਿੱਤੀਆਂ।
ਮੈਂ ਤਾਂ ਹੁਣੇ ਆਇਆ ਜੀ, 10 ਦਿਨ ਹੋਏ ਨੇ ਮੈਨੂੰ ਆਏ, ਤਾਂ ਹੁਣੇ ਮੇਰੇ ਧਿਆਨ 'ਚ ਆਇਆ ਅਤੇ ਮੈਨੂੰ ਹੁਣੇ ਹੀ ਪਤਾ ਲੱਗਿਆ। ਸੈਕਿੰਡ ਮਤਲਬ ਮਾਈਨਰ ਤਾਂ ਮੈਂ ਪਹਿਲਾਂ ਦੇਖ ਚੁੱਕਿਆ ਸੀ, ਲੇਕਿਨ ਮੈਂ ਅੱਜ ਦੇਖਿਆ ਵੀ ਇਹ ਮਤਲਬ ਆਪਾਂ ਠੀਕ ਕਰਾ ਰਹੇ ਹਾਂ, ਤਾਂ ਆਪਾਂ ਪੱਕੇ ਦੀ ਆਪਾਂ ਰਿਕੁਐਸਟ ਅੱਗੇ ਭੇਜ ਦਾਂਗੇ, ਪ੍ਰਪੋਜ਼ਲ ਐਸਟੀਮੇਟ ਤਿਆਰ ਕਰਕੇ ਇਹ ਪੱਕਾ ਹੋ ਜਾਊਗਾ ਜੀ। ਅਤੇ ਆਪਾਂ ਮਨਰੇਗਾ ਦੀ ਸਫਾਈ ਵੀ ਸ਼ੁਰੂ ਕਰਾ ਦਿੰਦੇ ਹਾਂ ਇੱਕ ਦੋ ਦਿਨ 'ਚ, ਤਾਂ ਕਿ ਇਸ ਦੀ ਕੋਈ ਵੀ ਮਤਲਬ ਟਾਹਣੀਆਂ ਜਾਂ ਕੋਈ ਲੋਕਾਂ ਨੂੰ ਆਉਣ ਜਾਣ 'ਚ ਦਿੱਕਤ ਨਾ ਆਵੇ ਅਤੇ ਇੰਸਪੈਕਸ਼ਨ ਲਈ ਵੀ ਕੋਈ ਦਿੱਕਤ ਨਾ ਆਵੇ।
ਇੱਕ ਜੇਈ ਸਾਹਿਬ, ਉੱਥੇ ਦਰਖਤ ਲੱਗੇ ਹੋਏ ਨੇ, ਕਹਿੰਦੇ ਉਹ ਨੁਕਸਾਨ ਕਰ ਰਹੇ ਨੇ।
ਆਪਾਂ ਦਰੱਖਤਾਂ ਦੀ ਪਹਿਲਾਂ ਵੀ ਫੋਰੈਸਟ ਡਿਪਾਰਟਮੈਂਟ ਨੂੰ ਲਿਖੀ ਹੋਈ ਹੈ, ਜਿੱਦਾਂ ਮੈਨੂੰ ਉੱਚ ਅਧਿਕਾਰੀਆਂ ਵੱਲੋਂ ਪਤਾ ਲੱਗਿਆ, ਅਤੇ ਆਪਾਂ ਹੁਣ ਵੀ ਆਪਾਂ ਅੱਜ ਦੁਬਾਰਾ ਜੰਗਲਾਤ ਵਿਭਾਗ ਨੂੰ ਰਿਮਾਈਂਡਰ ਕਰਵਾ ਦਿੰਦੇ ਹਾਂ, ਤਾਂ ਕਿ ਜੋ ਵੀ ਪੇੜ ਮਾਈਨਰ ਦੇ ਵਿੱਚ ਦਿੱਕਤ ਆਉਂਦੀ ਹੈ ਜਾਂ ਜਿਹੜੀ ਵੀ ਪ੍ਰੋਵੀਜ਼ਨ ਹੈ, ਆਪਾਂ ਉਹ ਅੱਜ ਆਪਾਂ ਆਪਣੀ ਕਾਰਵਾਈ ਪੂਰੀ ਕਰ ਦਿੰਦੇ ਹਾਂ।